ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਐਸ ਵੇਲੇ ਖਲੋਤੇ ਆਂ ਘੋਨੇਵਾਲ ਪੁਲ ਦੇ ਉੱਤੇ, ਜਿਹੜਾ ਦਰਿਆ ਦੇ ਉੱਤੇ ਪੁਲ ਬਣਿਆ ਹੋਇਆ ਘੋਨੇਵਾਲ ਅੰਦਰਲੀ ਸਾਈਡ ਤੇ। ਤੇ ਪਾਣੀ ਤੇ ਚਲੋ ਵੇਖੋ ਤੁਸੀਂ ਵੀ, ਵਹਾਅ ਤੇ ਬਹੁਤ ਹੀ ਤੇਜ਼ ਆ, ਪਾਣੀ ਤੇ ਬਹੁਤ ਜ਼ਿਆਦਾ ਤੇਜ਼ ਦਰਿਆ ਦੇ ਵਿੱਚ। ਤੇ ਪਰ ਮੇਨ ਜਿਹੜਾ ਸਭ ਤੋਂ ਜ਼ਿਆਦਾ ਰੌਲਾ ਪਿਆ ਸੀ ਕਿ ਘੋਨੇਵਾਲ ਜਿੱਥੇ ਗੁਰੂ ਕੇ ਬਾਗ ਵਾਲੇ ਬਾਬਾ ਜੀ ਬੰਨ੍ਹ ਬੰਨ੍ਹਣ ਡਏ ਨੇ, ਉੱਥੇ ਪਾਣੀ ਲੱਗ ਗਿਆ। ਕੋਈ ਉੱਥੇ ਪਾਣੀ ਨਹੀਂ ਹੈਗਾ। ਪਾਣੀ ਦਰਿਆ ਦੇ ਵਿੱਚ ਠੀਕ ਹੈ, ਦਰਿਆ ਵਹਿਣ ਡਿਆ ਵਾ, ਜਿੱਥੇ ਹੈਗਾ ਦਰਿਆ ਵਹਿਣ ਡਿਆ ਵਾ। ਤੇ ਪਾਣੀ ਦਰਿਆ ਦੇ ਵਿੱਚ ਤੇਜ਼ ਕਾਫੀ, ਬਹੁਤ ਜ਼ਿਆਦਾ ਪਾਣੀ, ਇਹ ਨਹੀਂ ਆਪਾਂ ਕਹਿ ਸਕਦੇ ਘੱਟ ਆ। ਤੇ ਬਾਕੀ ਜਿਹੜਾ ਜ਼ਿਆਦਾ ਰੌਲਾ ਸੀ ਨਾ ਵੀ ਆਪਾਂ ਨੂੰ ਕਿ ਪਾਣੀ ਘੋਨੇਵਾਲ ਬੰਨ੍ਹ ਦੇ ਨਾਲ ਲੱਗ ਗਿਆ, ਧੁੱਸੀ ਨਾਲ ਲੱਗ ਗਿਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਦਰਿਆ ਦੇ ਵਿੱਚ ਪਾਣੀ ਆ ਤੇ ਪਾਣੀ ਪਿੱਛੋਂ ਛੱਡਿਆ ਨੇ, ਜਿਹੜਾ ਦਰਿਆ ਦੇ ਵਿੱਚ ਪਾਣੀ, ਉਹਨੇ ਦਰਿਆ ਦੇ ਵਿੱਚ ਜਾਣਾ ਆ ਤੇ ਉਹਦੇ ਪਾਣੀ ਦਰਿਆ 'ਚ ਜਾ ਰਿਹਾ ਆ। ਤੇ ਜਿਹੜਾ ਸਭ ਤੋਂ ਜ਼ਿਆਦਾ ਇਹੀ ਮੀਡੀਆ ਨੇ ਰੌਲਾ ਪਾਇਆ ਸੀ ਕਿ ਪਾਣੀ ਜਿਹੜਾ ਆ ਘੋਨੇਵਾਲ ਬੰਨ੍ਹ ਦੇ ਨਾਲ ਲੱਗ ਗਿਆ, ਜਿੱਥੇ ਬਾਬਾ ਜੀ ਸੇਵਾ ਕਰਨ ਡਏ ਨੇ ਉੱਥੇ ਲੱਗ ਗਿਆ। ਇਹੋ ਜਿਹੀ ਨਹੀਂ ਕੋਈ ਗੱਲ। ਇਹ ਤੋਂ ਅੱਗੇ ਜੱਟੇ ਪੱਚੀਏ ਦੇ ਲਾਗੇ ਬੰਨੇ ਦਰਿਆ ਨੂੰ ਕਿਤੇ ਲੱਗਾ ਹੋਇਆ। ਆਹ ਵੇਖੋ ਦਰਿਆ ਦੇ ਵਿੱਚ ਜਿਹੜੀ ਜਗ੍ਹਾ ਆ, ਆਹ ਰੇਤ ਚੜ੍ਹੀ ਹੋਈ ਆ ਸਾਰੀ, ਪਰਲੇ ਬੰਨੇ ਦਰਿਆ ਦੇ ਪਾਣੀ ਵਗਣ ਡਿਆ, ਦੋ ਵਹਿਣ ਬਣੇ ਆ। ਤੇ ਇੱਧਰ ਵੇਖ ਲਓ, ਪਾਣੀ ਸਪੀਡ ਬਹੁਤ ਜ਼ਿਆਦੀ ਹੈ, ਇਹ ਨਹੀਂ ਵੀ ਨਹੀਂ। ਤੇ ਥੋੜ੍ਹਾ ਬਹੁਤਾ ਚਲੋ ਸਾਨੂੰ ਸੁਚੇਤ ਰਹਿਣਾ ਚਾਹੀਦਾ, ਜੇ ਪਾਣੀ ਪਿੱਛੋਂ ਹੋਰ ਆਉਂਦਾ ਤੇ ਫਿਰ ਤੇ ਕੋਈ ਖਤਰਾ ਹੋ ਸਕਦਾ, ਬਾਕੀ ਇਸ ਵੇਲੇ ਕੋਈ ਖਤਰਾ ਨਹੀਂ ਹੈਗਾ। ਤੇ ਆਹ ਵੇਖ ਲਓ ਦਰਿਆ ਦੇ ਚੜ੍ਹਦੇ ਵਾਲੇ ਬੰਨੇ ਆਹ ਪਾਣੀ ਜਿਹੜਾ ਆ ਰਿਹਾ ਹੈ। ਤੇ ਪਾਣੀ ਦਰਿਆ ਦੇ ਵਿੱਚ ਤੇ ਜਿਹੜਾ ਹੈਗਾ ਹੈਗਾ, ਬਾਕੀ ਜਿਹੜਾ ਰੌਲਾ ਸੀ ਉਹ ਨਹੀਂ ਕੋਈ ਵੀ ਹੈਗਾ। ਬਾਕੀ ਚਲੋ ਮਹਾਰਾਜ ਭਲਾ ਕਰੇ। ਬਾਕੀ ਕੋਈ ਅਜੇ ਤੱਕ ਤੇ ਕੋਈ ਸਾਡੇ ਹਿਸਾਬ ਨਾਲ ਤੇ ਨਹੀਂ ਕੋਈ ਖਤਰੇ ਵਾਲੀ ਗੱਲ ਹੈਗੀ। ਬਾਕੀ ਮਹਾਰਾਜ ਭਲਾ ਕਰੇ ਸਾਰਿਆਂ ਦਾ।
ਉਹ ਤੇ ਬਣਾ ਲੈਂਦੇ ਆ।